ਸਤਿ ਸ੍ਰੀ ਅਕਾਲ ਜੀ। ਇੱਧਰ ਖੜੇ ਆ ਬਲਦੇਵ ਸਿੰਘ ਤੇ ਇੱਧਰ ਖੜੇ ਆ ਬਲਵੰਤ ਸਿੰਘ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ। ਘਰ ਦੇ ਵੀ ਗੁਆਂਢੀ ਤੇ ਖੇਤ ਦੇ ਵੀ ਗੁਆਂਢੀ, ਤੇ ਵਿਚਾਲੇ ਮੇਰੇ ਨਾਲ ਖੜੇ ਆ ਸਾਡੇ ਜਵਾਈ ਭਾਈ ਬਾਈ ਗੁਰਪ੍ਰੀਤ ਸਿੰਘ। ਤਾਂ ਗੱਲ ਹੋਣੀ ਆ ਇਹਨਾਂ ਦੋਨਾਂ ਦੇ ਵਿਚਾਲੇ। ਤਾਂ ਬਲਦੇਵ ਸਿੰਘ ਜੀ ਜਿਹੜੇ ਹੈਗੇ ਆ, Jhona ਲਾਉਣ ਤੋਂ ਕੁਝ ਸਮਾਂ ਪਹਿਲਾਂ ਪਿੰਡ ਆਏ ਸੀ ਮੇਰੇ ਕੋਲੇ ਵੀ ਮੈਂ ਚੌਦਾਂ ਸੌ ਇੱਕ ਮੁੱਛਲ ਲਾਉਣਾ ਤੇ ਉਹਦੇ ਵਿੱਚ ਦਿੱਕਤ ਬਹੁਤ ਆਉਂਦੀ ਆ, ਦਿੱਕਤ ਨਾ ਆਵੇ ਉਹਦੇ ਬਾਰੇ ਮੈਨੂੰ ਕੁਝ ਸੁਝਾਅ ਦਿਓ, ਜਾਣਕਾਰੀ ਮੇਰੇ ਨਾਲ ਸਾਂਝੀ ਕਰੋ। ਸੋ ਮੈਂ ਇਹਨਾਂ ਨੂੰ ਜਿਹੜੇ ਸੁਝਾਅ ਦਿੱਤੇ, ਜਾਣਕਾਰੀ ਦਿੱਤੀ, ਸਾਂਝੀ ਕੀਤੀ ਇਹਨਾਂ ਨਾਲ, ਉਹਦੇ ਆਧਾਰ ਤੇ ਇਹਨਾਂ ਨੇ ਆਪਣਾ Jhona ਲਾਇਆ, ਉਹਨੂੰ ਪਾਲਣਾ ਸ਼ੁਰੂ ਕੀਤਾ। ਚੌਦਾਂ ਸੌ ਇੱਕ ਮੁੱਛਲ ਵੀ ਲੱਗਿਆ ਹੋਇਆ ਤੇ ਇੱਧਰ ਪੂਸਾ ਚੁਤਾਲੀ ਵੀ ਲੱਗਿਆ ਹੋਇਆ। ਤਾਂ ਇਹਨਾਂ ਨੇ ਉਹ Jhona ਜਿਵੇਂ ਜਿਵੇਂ ਮੈਂ ਦੱਸਿਆ ਸੀ ਉਸੇ ਤਰੀਕੇ ਨਾਲ ਤਿਆਰੀ ਕਰਕੇ ਲਾਇਆ ਤੇ ਉਵੇਂ ਹੀ ਉਹਨੂੰ ਪਾਲਦੇ ਪਏ ਆ। ਤਾਂ ਹੁੰਦਾ ਕੀ ਆ ਕਿ ਆਪਣੇ ਇੱਕ ਕਹਾਵਤ ਆ, ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਫੜਦਾ। ਤਾਂ ਉਹ ਗੱਲ ਇੱਥੇ ਵੀ ਸਿੱਧ ਹੋ ਗਈ। ਬਾਈ ਬਲਦੇਵ ਸਿੰਘ ਹੁਣਾਂ ਨੇ ਆਪਣੇ ਗੁਆਂਢੀ ਬਾਈ ਬਲਵੰਤ ਸਿੰਘ ਹੁਣਾਂ ਨੂੰ ਪ੍ਰੇਰਿਤ ਕੀਤਾ ਕਿ ਬਾਈ ਤੂੰ ਵੀ ਮੇਰੇ ਵਾਂਗੂ Jhona ਲਾ ਕੇ ਪਾਲ, ਤੈਨੂੰ ਵੀ ਫਾਇਦਾ ਹੋਊਗਾ। ਸੋ ਬਲਦੇਵ ਸਿੰਘ ਜੀ ਨੂੰ ਕੀ ਫਾਇਦਾ ਹੋਇਆ ਉਹ ਆਪਾਂ ਉਹਨਾਂ ਤੋਂ ਬਾਅਦ ਚ ਪੁੱਛਾਂਗੇ। ਤੇ ਬਲਦੇਵ ਸਿੰਘ ਦੇ ਕਹਿਣ ਤੇ ਬਲਵੰਤ ਸਿੰਘ ਨੇ ਜੋ ਕੀਤਾ ਉਹਦਾ ਉਹਨਾਂ ਨੂੰ ਕੀ ਫਾਇਦਾ ਹੋਇਆ, ਆਪਾਂ ਪਹਿਲਾਂ ਬਲਵੰਤ ਜੀ ਨੂੰ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਆਉਣ ਤੇ ਬਹੁਤ ਬਹੁਤ ਧੰਨਵਾਦ, ਇੰਨੀ ਮਿਹਰਬਾਨੀ।
ਬਹੁਤ ਮਿਹਰਬਾਨੀ।
ਤੇ ਐਂ ਜੀ, ਸੱਤ ਜੂਨ ਦਾ Jhona ਲਾਇਆ ਵਾ ਸਾਡਾ ਜੀ, ਪੂਸਾ ਚਤਾਲ ਕੋਈ ਆ, ਇਹੀ ਵੀ ਆ ਬਲਦੇਵ ਸਿੰਘ ਵਾਲਾ, ਇਕੱਠਿਆਂ ਨਹੀਂ ਲਾਇਆ Jhona ਅਸੀਂ।
ਜੀ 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 ਜੀ।
ਤੇ ਮੰਨ ਕੇ ਚਲੋ ਉਹਦੇ 'ਚ ਬਸ ਅਸੀਂ ਹੋਰ ਕੋਈ ਨਹੀਂ ਪਾਇਆ, ਨਾ ਕੋਈ ਆਹ ਜਿਵੇਂ ਘਾਟਾਂ ਵਾਲੀ ਦਵਾਈ ਜਾਂ ਹੋਰ ਕੋਈ ਕੁਝ ਨਹੀਂ ਪਾਇਆ ਰੇਹ ਤੋਂ ਬਗੈਰ।
ਹੂੰ ਹੂੰ
ਮੰਨ ਕੇ ਚਲੋ ਪਹਿਲਾਂ ਅਸੀਂ ਪੰਜ ਬੋਰੀਆਂ ਵੀ ਪਾਉਂਦੇ ਸੀ, ਛੇ ਵੀ ਪੈ ਜਾਂਦੀਆਂ ਸੀ Jhona, ਕਿਉਂ ਕਈ ਵਾਰੀ ਮਾੜਾ ਰਹਿ ਜਾਂਦਾ ਸੀ, ਉਦੋਂ ਕਹਿੰਦੇ ਦੌਗੀ 'ਚ ਹੋਰ ਪਾ ਦੇ ਬੋਰੀ।
ਹੂੰ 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 ਹੂੰ
ਤੇ ਮੁੜ ਕੇ ਹੁਣ ਅਸੀਂ ਜਾਣੀ ਤਿੰਨ ਬੋਰੀਆਂ ਪਾਈਆਂ, ਉਹ ਵੀ ਬਾਣ ਲੰਮਾ ਕਰਕੇ ਵੀ ਰੇਹ ਵੱਧ ਹੋ ਜਾਂਦਾ, ਫਰਕ ਪਾ ਜਾਂਦਾ।
ਹੂੰ ਹੂੰ
ਤੇ ਉਹਦੇ ਚੋਂ ਦੋ ਵਾਰੀ ਤਾਂ ਅਸੀਂ ਮੰਨ ਕੇ ਚੱਲੋ ਰੇਹ ਪਵਾਇਆ ਹੂੰ, ਉਸ ਤੋਂ ਬਾਅਦ ਅਸੀਂ ਰੇਹ ਨੱਕੇ 'ਚ ਬੋਰੀ ਰੱਖ ਕੇ ਪਾਇਆ, ਜਿਹੜਾ ਲਾਸਟ ਰੇਹ ਪਾਇਆ।
ਹੂੰ ਹੂੰ। ਤੇ ਐਤਕੀ ਫਿਰ ਬਦਲਿਆ, ਇੱਕ ਤਾਂ ਤੁਸੀਂ ਰੇਹ ਘਟਾਤੀ, ਹੋਰ ਕੀ ਬਦਲਿਆ?
ਹਾਂਜੀ, ਹੋਰ ਅਸੀਂ ਨਾ ਤਾਂ ਕੋਈ ਘਾਟਾਂ ਵਾਲੀ ਦਵਾਈ ਕਰੀ ਆ ਹਜੇ ਤੱਕ, ਹਜੇ ਤੱਕ ਕੁਝ ਨਹੀਂ ਪਾਇਆ।
ਹੂੰ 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 ਹੂੰ
ਹੁਣ ਸਪਰੇਅ ਕਰਨ ਦੀ ਸੋਚਦੇ ਹਾਂ ਅਸੀਂ ਵੀ ਕਦੋਂ ਕਰੀਏ, ਹੁਣ ਆਇਆ ਮੌਸਮ ਦਾ ਕਰਕੇ ਅਜੇ ਸਪਰੇਅ ਕੋਈ ਨਹੀਂ ਕਰੀ ਉਹਦੇ ਤੇ।
ਹੂੰ। ਤੇ ਸਪਰੇਅ ਹੁਣ ਸੋਚ ਰਹੇ ਆ ਵੀ ਇਹਦੀ ਲੋੜ ਆ ਕਿ ਉਹੀ ਸੋਚੀ ਜਾਂਦੇ ਆ?
ਨਹੀਂ, ਲੋੜ ਆਏ ਆ ਜੀ, ਇੱਕ ਤਾਂ ਜਿਵੇਂ ਹੁਣ ਮੰਨ ਕੇ ਚੱਲੋ ਵੀ ਉਹ ਪੜਾਕਾ ਬਣ ਜਾਂਦਾ, ਕਿਉਂ ਉਹ ਬਣ ਜਾਂਦਾ, ਇੱਕ ਸੁੰਡੀ ਕਈ ਵਾਰੀ ਹਮਲਾ ਕਰਦੀ ਆ, ਉਹਦੇ ਨਾਲ ਆਏ ਆ ਵੀ ਜੇ ਹੁਣ ਮੰਨ ਕੇ ਚੱਲ ਪਹਿਲਾਂ ਹੀ ਰੋਕਥਾਮ ਹੋ ਜੇ ਉਹਦੀ, ਫਿਰ ਸੁੰਡੀ ਦਾ ਵੀ ਹਮਲਾ ਦਵਾਈ ਘੱਟ ਨਾਲ ਵੀ ਸਰ ਸਕਦਾ।
ਹੂੰ ਹਾਂ ਹੂੰ ਹੂੰ। ਤੇ ਤੁਹਾਡੇ ਜੇ ਮੈਂ ਧਿਆਨ ਚ ਲਿਆ ਦਿਆਂ ਵੀ ਜਦੋਂ ਆਪਾਂ ਰੇਹ ਵੱਧ ਪਾਉਣੇ ਆ ਤੇ ਲੰਮੇ ਸਮੇਂ 'ਚ ਪੂਰੀ ਕਰਦੇ ਆ
ਹਾਂਜੀ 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 ਹਾਂਜੀ
ਤੇ ਪਾਣੀ ਲਗਾਤਾਰ ਖੜਾ ਰੱਖਦੇ ਆ, ਉਹਦੇ ਕਰਕੇ ਹੀ ਕੀੜਿਆਂ ਦਾ ਹਮਲਾ ਹੁੰਦਾ, ਉਹਦੇ ਕਰਕੇ ਹੀ ਬਿਮਾਰੀ ਪੈਂਦੀ ਆ।
ਹਾਂਜੀ ਹਾਂਜੀ, ਠੀਕ ਆ ਜੀ।
ਹੁਣ ਤੁਸੀਂ ਰੇਹ ਵੀ ਪੂਰੀ ਕਰਤੀ, ਟਾਈਮ ਨਾਲ ਹੀ ਕਰਤੀ, ਤੀਹ ਕੁ ਦਿਨਾਂ 'ਚ ਪੂਰੀ ਕਰਤੀ, ਠੀਕ ਹੈ, ਤੇ ਪਾਈ ਵੀ ਘੱਟ ਹੈ।
ਹਾਂਜੀ, ਰੇਹ ਅਸੀਂ ਇੱਕ ਮਹੀਨੇ ਦੇ ਅੰਦਰ ਅੰਦਰ ਪਹਿਲੇ ਟਾਈਮ ਨਾਲ ਹੀ, ਹਾਂ ਹਾਂ, ਤੀਹ ਦਿਨਾਂ 'ਚ ਪੂਰੀ ਕਰਤੀ ਜੀ। ਹਾਂਜੀ ਹਾਂ ਹਾਂ, ਪਾਈ ਵੀ ਘੱਟ ਆ।
ਤਾਂ ਇਸ ਗੱਲ ਦੀ ਤਾਂ ਮੈਂ ਗਰੰਟੀ ਲੈਣਾ ਵੀ ਤੁਹਾਡੇ ਨਾ ਤਾਂ ਕੋਈ ਸੁੰਡੀ ਦਾ ਅਟੈਕ ਹੋਣਾ ਤੇ ਨਾ ਹੀ ਤੁਹਾਡੇ ਪੈਣੀ ਆ ਫੰਗਸ।
ਹਾਂਜੀ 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 ਹਾਂਜੀ
ਹੁਣ ਹਵਾ ਚੱਲ ਪਈ ਆ, ਮੌਸਮ ਖੁੱਲ ਗਿਆ।
ਹਾਂਜੀ ਹਾਂਜੀ ਹਾਂਜੀ।
ਹੁਣ ਬਸ ਤੁਸੀਂ ਇੱਕ ਕੰਮ ਕਰਨਾ ਵੀ ਪਾਣੀ ਲਾਉਣਾ ਸੁਕਾ ਸੁਕਾ ਕੇ, ਜਿੰਨਾ ਵੱਧ ਤੋਂ ਵੱਧ ਸੁਕਾ ਸਕੋ, ਬੇਸ਼ੱਕ ਮਿੱਟੀ ਚਿੱਟੀ ਕਰ ਕਰਕੇ ਲਾਓ, ਤੇ ਹੋਰ ਤੁਸੀਂ ਕਿਸੇ ਚੀਜ਼ ਦੀ ਚਿੰਤਾ ਹੀ ਨਹੀਂ ਕਰਨੀ।
ਠੀਕ ਆ ਜੀ। ਪਾਣੀ ਦਾ ਠੀਕ ਆ, ਠੀਕ ਆ। ਠੀਕ ਆ ਜੀ। ਠੀਕ ਆ ਜੀ।
ਤੁਸੀਂ ਇੱਕ ਕੰਮ ਕਰਨਾ, ਨਜ਼ਰ ਰੱਖਣੀ ਆ ਫਸਲ ਤੇ ਤੇ ਸਬਰ ਰੱਖਣਾ, ਠੀਕ ਹੈ?
ਹਾਂਜੀ। ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ।
ਨਜ਼ਰ ਰੱਖੋਗੇ, ਸਬਰ ਰੱਖੋਗੇ, ਤੁਹਾਡਾ Jhona ਬਿਨਾਂ ਕਿਸੇ ਹੋਰ ਸਪਰੇਅ ਤੋਂ ਜਾਂ ਹੋਰ ਕਿਸੇ ਕੈਮੀਕਲ ਤੋਂ ਸਿਰੇ ਚੜੂਗਾ, ਇਸ ਗੱਲ ਦੀ ਫੁੱਲ ਗਰੰਟੀ ਆ।
ਹਾਂਜੀ ਹਾਂਜੀ ਹਾਂਜੀ। ਠੀਕ ਆ। ਹੂੰ। ਠੀਕ ਆ। ਕੈਮੀਕਲ ਤੋਂ। ਹਾਂਜੀ। ਠੀਕ ਆ ਜੀ। ਠੀਕ ਆ ਜੀ।
ਤੇ ਬਾਕੀ ਜੇ ਤੁਹਾਡਾ ਮਨ ਨਾ ਖੜਦਾ ਹੋਇਆ, ਜੋ ਬਲਦੇਵ ਸਿੰਘ ਨੂੰ ਮੈਂ ਦੱਸਿਆ ਹੋਇਆ, ਇਹ ਉਹ ਘਰੇ ਬਣਾ ਕੇ ਸਪਰੇਆਂ ਉਹ ਲੋੜ ਅਨੁਸਾਰ ਕਰਨਗੇ, ਤੇ ਤੁਸੀਂ ਵੀ ਜਦੋਂ ਜਦੋਂ ਇਹ ਬਣਾਉਣਗੇ ਨਾਲ ਹੀ ਤੁਸੀਂ ਬਣਾ ਲਿਓ, ਠੀਕ ਹੈ?
ਹਾਂਜੀ ਹਾਂਜੀ। ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ। ਹਾਂਜੀ ਹਾਂ। ਠੀਕ ਆ, ਠੀਕ ਆ। ਠੀਕ ਆ ਜੀ।
ਉਂਝ ਲੋੜ ਨਹੀਂ ਪੈਣੀ।
ਹਾਂਜੀ ਹਾਂਜੀ।
ਤੇ ਹੁਣ ਆਪਾਂ ਬਲਦੇਵ ਜੀ ਨਾਲ ਗੱਲ ਕਰਾਂ। ਆਜੋ ਬਲਦੇਵ। ਸੋ ਬਲਦੇਵ ਜੀ, ਇਹ ਬਹੁਤ ਵਧੀਆ ਹੋਇਆ ਕਿ ਤੁਸੀਂ ਤਾਂ ਆਪਣੀ ਖੇਤੀ 'ਚ ਸੁਧਾਰ ਲਿਆਂਦਾ ਹੀ ਲਿਆਂਦਾ, ਤੇ ਨਾਲ ਆਪਣੇ ਜਿਹੜੇ ਭਾਈ ਸਾਹਿਬ ਹੈ ਇਹਨਾਂ ਦਾ ਉਦੋਂ ਪਹਿਲਾਂ ਧੰਨਵਾਦ ਆ ਕਿ ਇਹਨਾਂ ਨੇ ਤੁਹਾਡੀ ਗੱਲ ਨੂੰ ਗੌਰ ਕਰਕੇ ਮੰਨਣਾ ਯੋਗ ਸਮਝਿਆ ਤੇ ਇਹਨਾਂ ਨੇ ਤੁਹਾਡੀ ਗੱਲ ਮੰਨੀ।
ਹਾਂਜੀ।
ਤਾਂ ਤੁਹਾਡਾ ਵੀ ਧੰਨਵਾਦ ਆ ਕਿ ਤੁਸੀਂ ਜੋ ਖੁਦ ਸਿੱਖਿਆ ਉਹ ਆਪਣੇ ਗੁਆਂਢੀ ਨੂੰ ਵੀ ਦੱਸਿਆ, ਤੇ ਤੁਸੀਂ ਚਾਹਿਆ ਕਿ ਜੇ ਮੇਰੇ ਖੇਤੀ ਖਰਚੇ ਘੱਟ ਸਕਦੇ ਆ ਤੇ ਇਹਨਾਂ ਦੇ ਵੀ ਘਟਣ, ਨਹੀਂ ਤਾਂ ਜ਼ਿਆਦਾਤਰ ਤਾਂ ਹੀ ਚੱਲਦਾ ਵੀ ਯਾਰ ਉਹਦੀ ਫਸਲ ਕਿਤੇ ਮੈਥੋਂ ਤਾਂ ਨਾ ਲੰਘ ਜੇ।
ਘੱਟ ਨਹੀਂ। ਹਾਂਜੀ।
ਹੈਂ। ਤਾਂ ਹੁਣ ਤੁਸੀਂ ਆਪਦੇ ਤਜਰਬੇ ਤੋਂ ਦੱਸੋ ਵੀ ਤੁਸੀਂ ਇਸ ਸਾਰੇ ਸਿਸਟਮ ਦੇ ਵਿੱਚ ਕਿੱਥੇ ਜੇ ਮਹਿਸੂਸ ਕਰਦੇ ਹੋ ਆਪਣੇ ਆਪ?
ਇਹ ਪਹਿਲਾਂ ਇਹਨਾਂ ਦੀ ਗੱਲ ਆ ਜੀ, ਆਪਣਾ ਜਿਵੇਂ ਹੁਣ ਇਹ ਡਰੀ ਜਾਂਦਾ ਵੀ ਸਪਰੇਅ ਕਰਨੀ ਆਪਾਂ, ਮੌਸਮ ਖਰਾਬ ਹੋ ਗਿਆ, ਪੜਾਕਾ ਨਾ ਬਣ ਜੇ, ਪਰ ਕਿ ਮਨ ਦੇ ਵਿੱਚ ਇਹਨਾਂ ਦੇ ਪੁਰਾਣਾ ਸਪਰੇਹਾਂ ਵਾਲਾ ਦਾ ਡਰ ਪਾਇਆ ਹੋਇਆ।
ਹੂੰ ਹੂੰ ਡਰ ਪਾਇਆ ਹੋਇਆ।
ਉਹ ਡਰ ਇਹਨਾਂ ਦੇ ਮਨ 'ਚੋਂ ਹੌਲੀ ਹੌਲੀ ਆਪਾਂ ਉਹ ਵੀ ਕੱਢ ਦਿਆਂਗੇ।
ਹੂੰ
ਠੀਕ ਆ, ਜਦੋਂ ਮੈਂ ਸਪਰੇਅ ਕਰੂੰਗਾ ਇਹਨੂੰ ਸਮਝਾਈਦਾ ਵੀ ਜਦੋਂ ਆਪਾਂ ਸਪਰੇਅ ਕੀਤੀ ਬਣਾਵਾਂਗੇ ਉਦਾਂ ਹੀ ਕਰਾਂਗੇ ਆਪਾਂ, ਵੀ ਹਜੇ ਆਪਾਂ ਨੂੰ ਲੋੜ ਨਹੀਂ ਹੈ ਇਸ ਚੀਜ਼ ਦੀ।
ਹੂੰ ਹੂੰ ਹੂੰ
ਪਰ ਜਿਹਨਾਂ ਦੀ ਝੋਨੇ ਦੀ ਕੁਆਲਿਟੀ ਬਹੁਤ ਟੌਪ ਦੀ ਖੜੀ ਆ ਇਸ ਟਾਈਮ, ਪੂਰੀ ਟੌਪ।
ਜੀ। ਸੋ ਜੇ ਪੰਜ ਗੱਟਿਆਂ ਦੀ ਬਜਾਏ ਤਿੰਨ ਗੱਟਿਆਂ ਨਾਲ Jhona ਇੱਥੋਂ ਤੱਕ ਪਹੁੰਚ ਗਿਆ ਤੇ ਬਿਨਾਂ ਸਪਰੇਅ ਤੋਂ ਟਰਾਲੀ 'ਚ ਵੀ ਪਊਗਾ।
ਹਾਂਜੀ। ਹਾਂ, ਪਹੁੰਚ ਗਿਆ। ਹਾਂਜੀ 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 ਹਾਂਜੀ। ਠੀਕ ਹੈ ਜੀ।
ਤੇ ਦਿਲ ਮਾੜਾ ਜਿਹਾ ਰੱਖਿਓ, ਜਿਗਰਾ ਰੱਖਿਓ, ਜੋ ਪਿਛਲੇ ਟਾਈਮਾਂ ਦੇ ਵਿੱਚ ਅਗਿਆਨ ਵਸ ਕਰਦੇ ਰਹੇ ਉਹ ਹੁਣ ਕਰਨ ਦੀ ਲੋੜ ਨਹੀਂ, ਕਿਉਂਕਿ ਜਦੋਂ ਇੱਥੇ ਚਾਨਣ ਹੋ ਜੇ ਫਿਰ ਚਾਨਣ ਹੀ ਚਾਨਣ ਹੁੰਦਾ।
ਠੀਕ ਆ, ਠੀਕ ਆ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂ। ਹਾਂਜੀ ਹਾਂਜੀ ਹਾਂ। ਹੂੰ। ਚਾਨਣ ਚਾਨਣ, ਠੀਕ ਹੈ ਜੀ।
ਤੇ ਇੱਕ ਗੱਲ ਮੈਂ ਲਾਸਟ ਦੇ ਵਿੱਚ ਕਹਿਣੀ ਆ, ਕੀੜੇ ਦਾ ਕੀੜਾ ਇੱਥੇ ਹੁੰਦਾ, ਫਸਲ 'ਚ ਕੀੜਾ ਹੁੰਦਾ ਹੀ ਨਹੀਂ।
ਹਾਂਜੀ। ਹੂੰ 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 ਹੂੰ।
ਜਦੋਂ ਇੱਥੇ ਕੀੜਾ ਵਾੜ ਦਿੰਦੇ ਆ ਨਾ ਕੰਪਨੀਆਂ ਵਾਲੇ ਆ ਕੇ ਤੇ ਜਾਂ ਤੁਹਾਡੇ ਉਹ ਸਪਰੇਅ ਵੇਚਣ ਵਾਲੇ, ਉਦੋਂ ਫਿਰ ਤੁਹਾਨੂੰ ਲੱਗਦਾ ਵੀ ਫਸਲ 'ਚ ਕੀੜਾ, ਫਸਲ 'ਚ ਕੀੜਾ।
ਹਾਂ ਹਾਂ। ਹਾਂਜੀ ਹਾਂ ਹਾਂ। ਹੂੰ ਹੂੰ। ਹਾਂ, ਵੇਚਣ ਵਾਲੇ। ਹਾਂ ਹਾਂ ਹਾਂ, ਫਸਲ 'ਚ ਕੀੜਾ, ਹਾਂਜੀ।
ਹਾਂਜੀ ਹਾਂਜੀ।
ਕੀੜਾ ਇੱਥੇ ਹੁੰਦਾ, ਸਪਰੇਅ ਫਸਲ ਤੇ ਹੋ ਜਾਂਦੀ ਆ, ਉਹਨਾਂ ਦੇ ਪੈਸੇ ਵੱਟੇ ਜਾਂਦੇ ਆ ਤੇ ਤੁਹਾਡੀ ਜੇਬ 'ਚੋਂ ਪੈਸੇ ਬਾਹਰ ਹੋ ਜਾਂਦੇ ਆ, ਨਾਲੇ ਵਾਤਾਵਰਨ 'ਚ ਜ਼ਹਿਰ ਘੁਲਦੇ ਆ ਤੇ ਨਾਲੇ ਤੁਹਾਡਾ ਨੁਕਸਾਨ ਹੋ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ। ਹੂੰ ਹੂੰ ਹੂੰ। ਹਾਂਜੀ ਹਾਂਜੀ ਹਾਂਜੀ।
ਸੋ ਇਹ ਸਟੋਰੀ ਤੁਹਾਡੇ ਨਾਲ ਸਾਂਝੀ ਕਰਨੀ ਬਹੁਤ ਜ਼ਰੂਰੀ ਸੀ ਵੀ ਜੇ ਇੱਕ ਬੰਦਾ ਇਹੋ ਜਿਹਾ ਹੈਗਾ ਜਿਹੜਾ ਆਪਣੇ ਗੁਆਂਢੀ ਦਾ ਵੀ ਭਲਾ ਚਾਹੁੰਦਾ, ਤਾਂ ਇਹਦਾ ਮਤਲਬ ਇਹੀ ਆ ਕਿ ਪੰਜਾਬ 'ਚ ਹਜੇ ਜਿਹੜੇ ਹੈਗੇ ਨਾ ਜਿਉਂਦੇ ਮਨ ਵਾਲੇ ਲੋਕ ਹੈਗੇ ਆ। ਆਪਣੇ ਕਹਿੰਦੇ ਹੁੰਦੇ ਨਾ ਵੀ ਉਹਦਾ ਤਾਂ ਅੰਦਰਲਾ ਮਰ ਗਿਆ,
ਹਾਂ ਹਾਂ।
ਹਾਂ, ਮਰ ਗਿਆ ਜੀ।
ਠੀਕ ਆ, ਬਹੁਤਿਆਂ ਦਾ ਤਾਂ ਅੰਦਰਲਾ ਮਰਿਆ ਵੇ ਹੀ ਆ, ਪਰ ਕੋਈ ਕੋਈ ਹਰਿਆ ਬੂਟ ਰਹੀ ਹੋਰੀ, ਤਾਂ ਉਹ ਗੱਲਬਾਤ ਵੀ ਹੈਗੀ ਆ। ਬਲਦੇਵ ਸਿੰਘ ਹੋਰੇ ਤੇ ਬਲਵੰਤ ਸਿੰਘ ਵਰਗੇ ਲੋਕ ਜਿੰਨਾ ਚਿਰ ਮੌਜੂਦ ਆ, ਸਾਡੀ ਉਮੀਦ ਕਾਇਮ ਰਹੂਗੀ ਕਿ ਪੰਜਾਬ ਬਚ ਜਾਏਗਾ। ਜਾਣਕਾਰੀ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ, ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰਿਕਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।